ਬਾਣੀ ਅਧਿਐਨ ਕਰਕੇ ਪੜ੍ਹ ਕੇ ਉਹ ਆਪਣਾ ਜਿਹੜਾ ਆਪਣਾ ਜੀਵਨ ਆ, ਉਹਨੂੰ ਸੁੱਚਾ ਸੱਚਾ ਬਣਾ ਸਕਦਾ ਵਾ ਉਹਨੂੰ ਆਪਣੇ ਨੂੰ। ਮੈਂ ਸਾਰੇ ਬੱਚਿਆਂ ਨੂੰ ਬੇਨਤੀ ਕਰੂੰਗਾ ਕਿ ਬਾਣੀ ਨੂੰ ਸਾਰੇ ਬੱਚੇ ਪੜ੍ਹਨ, ਜਿਹੜੇ ਨਹੀਂ ਬੱਚੇ ਹਜੇ ਪੜ੍ਹ ਪੜ੍ਹਦੇ ਉਹ ਸਿੱਖਣ ਬੱਚੇ ਬਾਣੀ ਨੂੰ। ਅਸੀਂ ਚਾਹੁੰਦੇ ਹਾਂ ਵੀ ਇੱਥੇ ਲਾਇਬ੍ਰੇਰੀ ਵਿੱਚ ਬੁੱਕਸ ਰੱਖ ਦਾਂਗੇ, ਉਹ ਲਾਇਬ੍ਰੇਰੀ ਵਿੱਚੋਂ ਹਜੇ ਪਹਿਲਾਂ ਪਹਿਲਾਂ ਸਿੱਖ ਲੈਣ ਜਾ ਕੇ, ਅਤੇ ਉਸ ਤੋਂ ਬਾਅਦ ਜੇ ਕੋਈ ਲੋੜ ਹੋਈ ਬੁੱਕਸ ਦੀ, ਹੋਰ ਵੀ ਸਾਡੇ ਕੋਲ ਬੁੱਕਸ ਬਹੁਤ ਜ਼ਿਆਦਾ ਪਈਆਂ ਨੇ, ਉੱਥੋਂ ਸਾਨੂੰ ਬਾਹਰੋਂ ਬਹੁਤ ਆ ਗਈਆਂ ਬੁੱਕਸ। ਇਹ ਸਾਰੀਆਂ ਇਹ ਬ- ਬਾਣੀ ਦੀਆਂ ਕਿਤਾਬਾਂ ਜੋ ਨੇ, ਉਹ ਸਾਰੇ ਬੱਚਿਆਂ ਨੂੰ ਚਾਹੁੰਦੇ ਹਾਂ ਵੀ ਘਰ ਘਰ ਜਾ ਕੇ ਆਪਣੇ ਮਾਂ ਪਿਓ ਨੂੰ ਵੀ, ਆਪਣੇ ਭਰਾਵਾਂ ਨੂੰ, ਭੈਣਾਂ ਨੂੰ, ਸਾਰਿਆਂ ਨੂੰ ਹੀ ਇਸ ਬਾਣੀ ਬਾਰੇ ਦੱਸਿਆ ਜਾਵੇ। ਅਤੇ ਜਿਹਨੂੰ ਲੋੜ ਆ, ਕਿਸੇ ਨੂੰ ਵੀ ਲੋੜ ਆ, ਉਹ ਤੁਸੀਂ ਇੱਥੋਂ ਬਾਣੀ ਹੋਰ ਵੀ ਕਿਤਾਬਾਂ ਲਿਜਾ ਸਕਦੇ ਹੋ, ਘਰੇ ਵੀ ਲਿਜਾ ਸਕਦੇ ਹੋ। ਤੁਹਾਡੇ ਭਰਾ ਨੂੰ ਲੋੜ ਆ, ਕਿ ਤੁਹਾਡੀ ਭੈਣ ਨੂੰ ਲੋੜ ਆ, ਤੁਹਾਡੇ ਮਾਂ ਪਿਓ ਨੂੰ ਲੋੜ ਆ, ਕਿਸੇ ਨੂੰ ਵੀ ਲੋੜ ਹੈ ਇਸ ਬਾਣੀ ਦੀ ਕਿਤਾਬ ਦੀ, ਉਹ ਸਾਰੇ ਹੀ ਇਹ ਲੈ ਲਿਜਾ ਸਕਦੇ ਨੇ। ਇਹਦੇ ਵਿੱਚ ਜਸਵੀਰ ਸਿੰਘ ਸਾਡੇ ਜੋ ਕ੍ਰਾਈਮ ਪ੍ਰੈਸ ਰਿਪੋਰਟਰ ਨੇ, ਇਹਨਾਂ ਦਾ ਦੋਸਤਾਂ ਦੇ ਬਾਹਰ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਇਹ। ਕਈ ਦਿਨਾਂ ਤੋਂ ਅਸੀਂ ਕੱਲ੍ਹ ਅਸੀਂ ਹਸਪਤਾਲ ਦੇ ਵਿੱਚ ਵੀ ਇਹ ਬੁੱਕਸ ਆਪਣੇ ਬਾਣੀ ਦੀਆਂ ਕਿਤਾਬਾਂ ਸਾਰੀਆਂ ਉੱਥੇ ਡਿਸਟ੍ਰੀਬਿਊਟ ਕੀਤੀਆਂ ਨੇ। ਉੱਥੇ ਜੋ ਵੀ ਆਪਣੇ ਨਰਸ ਸਾਡੇ ਸੀਗਾ, ਨਵੇਂ ਸਟਾਫ ਆਇਆ ਸੀ ਨਰਸ ਦਾ, ਟ੍ਰੇਨਿੰਗ ਤੇ ਆਏ ਸੀ ਬੱਚੇ ਸਾਰੇ, ਉਹ ਉਹ ਬੱਚੇ ਆਪ ਸਾਤੋਂ ਆ ਕੇ ਕਿਤਾਬਾਂ ਲੈ ਕੇ ਗਏ ਨੇ। ਜਿੰਨੇ ਉੱਥੇ ਡਾਕਟਰ ਸੀਗੇ, ਹੋਰ ਵੀ ਜਿਹੜਾ ਸਟਾਫ ਸੀ ਸਾਰਾ, ਉੱਥੇ ਸੌ ਡੇਢ ਸੌ ਬੁੱਕਸ ਉੱਥੇ ਹਸਪਤਾਲ ਦੇ ਵਿੱਚ ਸਾਡੀ ਉੱਥੇ ਡਿਸਟ੍ਰੀਬਿਊਟ ਹੋਈ ਆ। ਉਹਦੇ ਵਿੱਚ ਅਸੀਂ ਚਾਹੁੰਦੇ ਹਾਂ ਵੀ ਸਾਰੇ ਹੀ ਬੱਚੇ ਕਿਤਾਬ ਨੂੰ ਪੜ੍ਹਨ ਅਤੇ ਮੈਂ ਟੀਚਰਾਂ ਨੂੰ ਬੇਨਤੀ ਕਰੂੰਗਾ ਕਿ ਇਹਨਾਂ ਬੱਚਿਆਂ ਨੂੰ ਇਸ ਅਹ, ਬਾਣੀ ਦੇ ਬਾਰੇ ਪ੍ਰੇਰਿਤ ਕੀਤਾ ਜਾਵੇ ਤਾਂ ਕਿ ਬੱਚੇ ਵੱਧ ਤੋਂ ਵੱਧ ਇਸ ਬਾਣੀ ਦਾ ਲਾਹਾ ਲੈ ਕੇ ਆਪਣੇ ਜੀਵਨ ਦੇ ਵਿੱਚ ਬਹੁਤ ਵਧੀਆ ਪੜ੍ਹਾਈ ਕਰਨ ਅਤੇ ਉੱਚੇ ਅਫਸਰ ਅਹੁਦੇ ਤੇ ਜਾਣ ਇਹ, ਅਤੇ ਨਾਮ ਆਪਣੇ ਮਾਂ ਪਿਓ ਦਾ, ਸਕੂਲ ਦਾ ਤੇ ਆਪਣੇ ਇਲਾਕੇ ਦਾ ਨਾਮ ਰੋਸ਼ਨ ਕਰਨ। ਹੁਣ ਦੇਖਿਆ ਕੱਲ੍ਹ ਪਰਸੋਂ ਇੱਕ ਆਈਏਐਸ ਅਫਸਰ ਮੱਦੀ ਪਿੰਡ ਤੋਂ ਆਈਏਐਸ ਸਿਲੈਕਟ ਹੋਇਆ ਮੁੰਡਾ, ਇੱਕ ਗਰੀਬ ਘਰ ਦਾ ਮੁੰਡਾ ਸੀ ਉਹ, ਆਈਏਐਸ ਦਾ ਸਿਲੈਕਸ਼ਨ ਹੋਈ ਆ ਉਹਦੇ ਮੁੰਡੇ ਦੀ। ਵਧੀਆ ਖੁਸ਼ੀ ਹੁੰਦੀ ਹੈ ਜਦੋਂ ਆਪਣਾ ਕੋਈ ਇਸ ਤਰ੍ਹਾਂ ਦਾ ਬੱਚਾ, ਲਾਇਕ ਬੱਚਾ ਆਈਏਐਸ, ਪੀਸੀਐਸ ਜਾਂ ਕੋਈ ਵੱਡੇ ਅਹੁਦੇ ਤੇ ਸਿਲੈਕਟ ਹੁੰਦਾ, ਮਾਪਿਆਂ ਨੂੰ ਵੀ ਖੁਸ਼ੀ ਹੁੰਦੀ ਹੈ, ਟੀਚਰਾਂ ਨੂੰ ਖੁਸ਼ੀ ਹੁੰਦੀ ਹੈ ਤੇ ਸਾਰੇ ਇਲਾਕੇ ਅਸੀਂ ਪੜ੍ਹਾਇਆ ਸੀ ਤਾਂ ਅਸੀਂ ਇਹਦੀ ਅਹ, ਬੜੇ ਵਧੀਆ ਤਰੀਕੇ ਨਾਲ ਪਹੁੰਚਿਆ। ਅਸੀਂ ਵੀ ਸਕੂਲਾਂ ਤੋਂ ਪੜ੍ਹ ਕੇ ਗਏ ਹਾਂ। ਅਸੀਂ ਵੀ ਮੈਂ ਵੀ ਇੱਥੋਂ ਟੈਂਥ ਇੱਥੇ ਪਾਸ ਕਰੀ, ਅਸੀਂ ਵੀ ਇੱਥੇ ਤੁਹਾਡੇ ਸਾਹਮਣੇ ਬੈਠੇ ਹੁੰਦੇ ਸੀਗੇ। ਅਸੀਂ ਸਕੂਲਾਂ 'ਚ ਸਾਨੂੰ ਵੀ ਲੋਕ ਆ ਕੇ ਸਮਝਾਉਂਦੇ ਸੀਗੇ।
ਨੇ ਉਹ ਤੁਹਾਨੂੰ ਤਾਂ ਸਮਝ ਆ ਜਾਣਗੇ, ਤੁਸੀਂ ਆਪਣੇ ਆਪ ਹੀ ਰੱਬ ਦੇ ਨਾਲ ਜੁੜ ਜਾਓਗੇ। ਕਿਉਂਕਿ ਸਿਮਰਨ ਹੈ ਪ੍ਰਭੂ ਦਾ, ਇਹ ਬਹੁਤ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ। ਬਹੁਤ ਵੱਡਾ ਬਦਲਾਅ ਲਿਆਏਗੀ ਤੁਹਾਡੇ 'ਚ, ਤੁਹਾਡੀ ਜਿਹੜੀ ਸੋਚ ਹੈ ਅੱਛੀ ਬਣ ਜਾਏਗੀ। ਤੁਸੀਂ ਕੋਈ ਬੁਰਾ ਕੰਮ ਨਹੀਂ ਕਰੋਗੇ, ਕਿਸੇ ਦੀ ਨਿੰਦਾ ਚੁਗਲੀ ਨਹੀਂ ਕਰੋਗੇ, ਆਪਣਾ ਕਿਹੜਾ ਜੀਵਨ ਹੈ ਚੰਗੇ ਕੰਮ ਤੇ ਲਾਓਗੇ। ਪੜ੍ਹਾਈ ਦੇ ਵਿੱਚ ਤੁਹਾਡਾ ਦਿਲ ਲੱਗਿਆ ਰਹੇਗਾ, ਕਿਉਂਕਿ ਗੁਰਬਾਣੀ ਨਾਲ ਜੋ ਜੁੜਿਆ ਹੋਊਗਾ ਉਹਦਾ ਮਨ ਆਪਣੇ ਆਪ ਹੀ ਸ਼ੁੱਧ ਔਰ ਪਵਿੱਤਰ ਬਣ ਜਾਂਦਾ ਹੈ। ਇਸ ਕਰਕੇ ਇਹ ਕਿਹੜੀ ਸੁਖਮਨੀ ਬਾਣੀ ਹੈ, ਇਹ ਜ਼ਰੂਰ ਬੱਚਿਆਂ ਕਿ ਆਪਣੇ ਦਿਲ 'ਚ ਰੱਖ ਕੇ ਇਹਨੂੰ ਪੜ੍ਹਿਆ ਕਰੋ, ਪਿਆਰ ਕਰਿਆ ਕਰੋ ਤੇ ਆਸੇ-ਪਾਸੇ ਆਪਣੇ ਮਾਂ-ਬਾਪ ਨੂੰ, ਭੈਣਾਂ ਨੂੰ ਇਹ ਇੱਕ ਕਿਤਾਬ ਦੇ ਵਿੱਚ ਯਾਨੀ ਕਿ ਦੱਸਿਆ ਕਰੋ ਕਿ ਇਹਦਾ ਅਰਥ ਆਹ ਹੈ ਤੇ ਜਿਹੜਾ ਵੀ ਸ਼ੌਕ ਹੈਗਾ ਉਹ ਪੂਰਾ ਕਰਿਆ ਕਰੋ, ਕਿਉਂਕਿ ਗੁਰਬਾਣੀ ਨਾਲ ਜਦ ਜੁੜੋਗੇ ਤੁਸੀਂ ਬਿਲਕੁਲ ਪਰਮਾਤਮਾ ਦੇ ਨਾਲ ਜੁੜੋਗੇ, ਸਿਮਰਨ ਕਰੋਗੇ ਔਰ ਤੁਹਾਡਾ ਜਿਹੜਾ ਜੀਵਨ ਹੈ ਸੁਧਰ ਜਾਏਗਾ। ਔਰ ਅਸੀਂ ਉਮੀਦ ਕਰਦੇ ਹਾਂ ਕਿ ਜਿਹੜੇ ਬੱਚੇ ਪੜ੍ਹਨਗੇ ਉਹ ਕੁਛ ਨਾ ਕੁਛ ਮਤਲਬ ਨਹੀਂ ਕਿ ਆਪਣੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋਣਗੇ। ਅਸੀਂ ਇਹੀ ਆਸ ਕਰਦੇ ਹਾਂ, ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਜਿਹੜਾ ਬੱਚਿਆਂ ਦਾ ਜੀਵਨ ਹੈ ਉਹ ਬਹੁਤ ਸਫਲਪੂਰਵਕ ਹੋ ਜਾਏ, ਬੜੇ ਬੜੇ ਅਹੁਦਿਆਂ ਤੇ ਲੱਗਣ ਤੇ ਗੁਰਬਾਣੀ ਨਾਲ ਜੁੜੇ ਰਹਿਣ। ਪਰਮਾਤਮਾ ਦਾ ਸਿਮਰਨ ਕਰੋਗੇ, ਤੁਹਾਡਾ ਜੀਵਨ ਆਪਣੇ ਆਪ ਸਫਲ ਹੋ ਜਾਏਗਾ। ਬਾਕੀ ਸਾਰਿਆਂ ਦਾ ਮੈਂ ਬਹੁਤ ਬਹੁਤ ਇੱਕ ਵਾਰੀ ਫਿਰ ਧੰਨਵਾਦ ਕਰਦਾ ਹਾਂ। ਧੰਨਵਾਦ, thank you.
ਅਧਿਆਪਕ ਸਾਹਿਬਾਨ, ਛੋਟੇ ਛੋਟੇ ਬੱਚੇ, ਤੁਸੀਂ ਬਹੁਤ ਹੀ ਭਾਗਾਂ ਵਾਲੇ ਤੇ ਕਰਮਾਂ ਵਾਲੇ ਹੋ। ਆਪਣੇ ਇਸ ਇਲਾਕੇ ਦਾ ਬਹੁਤ ਹੀ ਵਧੀਆ ਸਕੂਲ ਚਾਨਣ ਮਨਾਰਾ ਹੈ, ਜਿਹੜਾ ਕਿ ਹਰ ਪਾਸੇ ਚਾਨਣ ਬਖੇਰ ਰਿਹਾ ਹੈ। ਤੁਸੀਂ ਇਸ ਸਕੂਲ ਸੰਸਥਾ ਵਿੱਚ ਆ ਕੇ ਤੁਸੀਂ ਉਹਨਾਂ ਸ਼ਖਸੀਅਤਾਂ ਨੂੰ ਸ਼ਾਇਦ ਨਹੀਂ ਜਾਣਦੇ ਜੋ ਆਸੇ-ਪਾਸੇ ਦੇ ਇਲਾਕੇ ਦੇ ਵਿੱਚ ਵੱਡੀਆਂ ਵੱਡੀਆਂ ਅਹੁਦਿਆਂ ਦੇ ਉੱਤੇ ਤਾਇਨਾਤ ਹਨ। ਐਸ ਪੀ, ਡੀ ਐਸ ਪੀ, ਵਕੀਲ ਤੇ ਕੌਣ ਹੈ ਨਹੀਂ ਜਿਹੜੇ ਕਿ ਬਹੁਤ ਵਧੀਆ ਵਧੀਆ ਅਹੁਦਿਆਂ ਤੇ ਬਿਰਾਜਮਾਨ। ਨੌਕਰੀ ਕਰਨ ਉਪਰੰਤ ਸਾਰੇ ਹੀ ਰਿਟਾਇਰਮੈਂਟ ਤੋਂ ਬਾਅਦ ਵਧੀਆ ਵਧੀਆ ਸੰਸਥਾਵਾਂ ਦੇ ਨਾਲ ਜੁੜੇ ਹਨ। ਤੁਹਾਨੂੰ ਮੌਕਾ ਗਵਾਉਣਾ ਨਹੀਂ ਚਾਹੀਦਾ। ਇਹਨਾਂ ਲੋਕਾਂ ਦੇ ਨਾਲ ਸੰਪਰਕ ਕਰਕੇ ਕੁਛ ਨਾ ਕੁਛ ਜ਼ਿੰਦਗੀ ਦੇ ਵਿੱਚ ਸਿੱਖਣਾ ਚਾਹੀਦਾ ਹੈ। ਸਮਾਂ ਬਹੁਤ ਤੇਜ਼ੀ ਨਾਲ ਜਾ ਰਿਹਾ ਹੈ। ਆਪਾਂ ਪੰਜਾਬ ਦੇ ਰਹਿਣ ਵਾਲੇ ਹਾਂ, ਪੰਜਾਬੀ ਹਾਂ। ਪੰਜਾਬੀਅਤ ਨੂੰ ਬਚਾਉਣ ਦੇ ਲਈ ਖਾਸ ਕਰਕੇ ਸਾਨੂੰ ਆਪਣੇ ਧਰਮ ਅਤੇ ਵਿਰਸੇ ਦੇ ਨਾਲ ਵੀ ਜੁੜਨਾ ਚਾਹੀਦਾ ਹੈ। ਨਾਲ ਨਾਲ ਪੜ੍ਹਨਾ ਵੀ ਹੈ, ਖੇਡਾਂ ਵਿੱਚ ਵੀ ਹਿੱਸਾ ਲੈਣਾ ਤੇ ਪੜ੍ਹਾਈ ਵੱਲ ਵੀ ਧਿਆਨ ਧਿਆਨ ਦੇਣਾ। ਇਹ ਸਕੂਲ ਇੱਕ ਚਾਨਣ ਮਨਾਰਾ ਹੈ। ਮੈਂ ਵੀ ਬਹੁਤ ਸਮਾਂ ਇੱਥੇ ਪੜ੍ਹਾ ਚੁੱਕੀ ਹਾਂ, ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਪਿਆਰੇ ਬੱਚਿਓ, ਜ਼ਿੰਦਗੀ ਬਹੁਤ ਤੇਜ਼ੀ ਦੇ ਨਾਲ ਜਾ ਰਹੀ ਹੈ, ਬਹੁਤ ਕੁਝ ਸਿੱਖਣ ਨੂੰ ਇੱਥੋਂ ਮਿਲ ਰਿਹਾ ਹੈ। ਜਿੰਨੇ ਵੀ ਅਧਿਆਪਕ ਸਾਹਿਬਾਨ ਨੇ, ਬਹੁਤ ਕੁਆਲੀਫਾਈਡ ਨੇ। ਇਹਨਾਂ ਦੀ ਰਹਿਨੁਮਾਈ ਦੇ ਵਿੱਚ ਚੱਲੋਗੇ ਤਾਂ ਜ਼ਿੰਦਗੀ ਦੇ ਵਿੱਚ ਸਾਰਾ ਕੁਝ ਤੁਹਾਨੂੰ ਪ੍ਰਾਪਤ ਹੋਊਗਾ। ਤੇ ਮੈਂ ਕਹਿੰਦੀ ਹਾਂ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੋ ਬਹੁਤ ਬਹੁਤ ਧੰਨਵਾਦ ਮੈਡਮ ਵਰਿੰਦਰ ਜੀ ਦਾ।
ਹੋਰ ਬੱਚੇ ਆ ਬੇਟਾ, ਜਿਨ੍ਹਾਂ ਨੇ ਲੈਣੇ ਆ ਇੱਧਰੋਂ ਗਰਲਸ, ਜਿਨ੍ਹਾਂ ਨੇ ਵੀ ਪਾਠ ਕਰਨਾ ਜਾਂ ਲੈਣੀਆਂ ਨੇ, ਆ ਜਾਓ ਬੇਟਾ। ਚਾਹੁੰਦੇ ਨੇ ਉਹ ਆ ਜਾਣ। ਹਰਦੀਪ ਸਰ ਆ ਜਾਓ। ਹਰਪ੍ਰੀਤ ਸਰ, ਇੱਕ ਫੋਟੋ ਲਗਾ ਲਈ।
ਥੋੜੇ ਜਿਹੇ ਬੱਚੇ ਹੋਰ ਆ ਜਾਣ ਪਲੀਜ਼, ਆ ਜਾਓ। ਟੀਚਰ ਸਾਹਿਬਾਨ ਨੂੰ ਵੀ ਬੇਨਤੀ ਹੈ ਕਿ ਉਹ ਵੀ ਆ ਜਾਣ ਜੀ।
ਚਲੋ ਜੀ।
ਲਵਲੀ ਮੈਮ, ਜਗਜੀਤ ਮੈਮ, ਆ ਜਾਓ। ਜਿਨ੍ਹਾਂ ਬੱਚਿਆਂ ਨੂੰ ਅੱਜ ਸੁਖਮਨੀ ਬਾਣੀ, ਠੀਕ ਹੈ, ਉਹਦੀਆਂ ਜਿਹੜੀਆਂ ਕਿਤਾਬਾਂ ਦਿੱਤੀਆਂ ਗਈਆਂ ਨੇ, ਸੋ ਇਸ ਨੂੰ ਬੇਟਾ ਬਹੁਤ ਹੀ ਸੰਭਾਲ ਕੇ ਰੱਖਣਾ ਵਾ, ਪੂਰੀ ਮਰਿਆਦਾ ਦੇ ਨਾਲ, ਪੂਰੇ ਮਾਣ ਸਤਿਕਾਰ ਦੇ ਨਾਲ। ਜਿੱਥੇ ਵੀ ਤੁਹਾਡੀਆਂ ਪਾਠ ਪੂਜਾ ਦੀਆਂ ਹੋਰ ਗ੍ਰੰਥ ਪਏ ਨੇ ਜਾਂ ਕਿਤਾਬਾਂ ਪਈਆਂ ਨੇ, ਉਹਨਾਂ ਦੇ ਵਿੱਚ ਰੱਖਣਾ ਵਾ। ਕੋਈ ਬੇਅਦਬੀ ਨਹੀਂ ਹੋਣੀ ਚਾਹੀਦੀ, ਪੂਰੇ ਸਤਿਕਾਰ ਦੇ ਨਾਲ ਰੱਖਣਾ ਵਾ। ਸੋ ਇਸ ਦੇ ਲਈ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਮਨਜੀਤ ਸਿੰਘ ਨਰਵਾਲ, Guru Nanak Foundation for Humanity, Sikhi for Humanity ਦਾ, ਤੇ ਨਾਲ ਹੀ ਜਗਦੀਪ ਸਿੰਘ ਜੀ ਕੌਰ ਈਟੀਓ ਸਾਹਿਬ, ਸਰਦਾਰ ਸੰਪੂਰਨ ਸਿੰਘ ਜੀ ਸੀਨੀਅਰ ਸਿਟੀਜ਼ਨ ਸਾਹਨੇਵਾਲ ਤੋਂ, ਮੈਡਮ ਵਰਿੰਦਰ ਕੌਰ ਜੀ, ਤੇ ਖਾਸ ਤੌਰ ਤੇ ਧੰਨਵਾਦ ਜਸਵੀਰ ਸਿੰਘ ਜੀ ਕ੍ਰਾਈਮ ਪ੍ਰੈਸ ਚੈਨਲ ਤੋਂ ਆਏ, ਜਿਨ੍ਹਾਂ ਨੇ ਕਿ ਅੱਜ ਦਾ ਇਹ ਜਿਹੜੀ ਸੁਖਮਨੀ ਸਾਹਿਬ ਜੀ ਦੀ ਬਾਣੀ ਆ, ਉਹਦੀਆਂ ਜਿਹੜੀਆਂ ਸਾਨੂੰ ਜਿਹੜੀਆਂ ਕਿਤਾਬਾਂ ਨੇ ਉਹ ਸਾਨੂੰ ਦਿੱਤੀਆਂ। ਸੋ ਇਹ ਤੁਸੀਂ ਸਾਰੇ ਬੱਚਿਆਂ ਨੇ ਸੰਭਾਲ ਕੇ ਰੱਖਣੀਆਂ ਨੇ ਤੇ ਘਰੇ ਵੀ ਆਪਦੇ ਮਾਂ ਪਿਓ ਨੂੰ ਵੀ ਦੇਣੀਆਂ ਨੇ। ਤੇ ਇਹਦੇ ਕੋਈ ਵੀ ਬੇਟਾ ਪੇ- ਉਹਦੇ ਲਈ ਤੁਸੀਂ ਇਹਨੂੰ ਸਾਰਿਆਂ ਨੂੰ, ਸਾਰੇ ਬੱਚਿਆਂ ਨੇ ਬਹੁਤ ਹੀ ਸੰਭਾਲ ਕੇ ਰੱਖਣੀ ਆ, ਅਦਰਵਾਈਜ਼ ਇਹ ਬਾਜ਼ਾਰ ਰਹਿ ਗਈ ਆ ਤੇ ਤੁਹਾਨੂੰ ਫ੍ਰੀ ਆਫ ਡਿਸਟ੍ਰੀਬਿਊਟ ਕੀਤੀਆਂ ਗਈਆਂ ਨੇ। ਮਨਜੀਤ ਸਿੰਘ ਜੀ ਨਰਵਾਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਕਿ ਜਿਨ੍ਹਾਂ ਨੇ ਅੱਜ ਸਾਡੇ ਬੱਚਿਆਂ ਦੇ ਲਈ ਇਹ ਬਹੁਤ Thank you.